ਦੁਨੀਆ ਦੇ ਹਰ ਇਨਸਾਨ ਨੂੰ ਪੈਸਾ ਕਮਾਉਣ ਦੇ ਨਾਲ-ਨਾਲ ਪੈਸੇ ਦੀ ਸੰਭਾਲ ਕਰਨਾ ਬੜਾ ਜ਼ਰੂਰੀ, ਦਿਖਾਵੇ ਤੋਂ ਹਮੇਸ਼ਾ ਬਚਣਾ ਚਾਹੀਦਾ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਨਜ਼ਰ ਮਾਰੋ, ਬਹੁਤ ਲੋਕ ਆਪਣੀ ਝੂਠੀ ਅਮੀਰੀ ਦਾ ਮੇਲਾ ਲਾ ਕੇ ਬੈਠੇ ਹਨ। ਕਿਤੇ ਮਹਿੰਗੀਆਂ ਕਾਰਾਂ ਦੀਆਂ ਚਾਬੀਆਂ ਝਲਕ ਰਹੀਆਂ ਨੇ, ਕਿਤੇ ਵੱਡੇ ਘਰਾਂ ਦੇ ਕੋਨੇ ਦਿਖਾਏ ਜਾ ਰਹੇ ਨੇ ਅਤੇ ਕਿਤੇ ਬ੍ਰਾਂਡਡ ਕੱਪੜਿਆਂ ਵਾਲੀਆਂ ਸੈਲਫੀਆਂ ਦੀ ਲੜੀ ਲੱਗੀ ਪਈ ਹੈ। ਪਰ ਇੱਕ ਸਵਾਲ, ਅਸਲ ਅਮੀਰੀ ਇਸੇ ਨੂੰ ਕਹਿੰਦੇ ਆ? ਨਹੀਂ। ਜਿਹੜਾ ਬੰਦਾ ਸੱਚਮੁੱਚ ਅਮੀਰ ਹੁੰਦਾ, ਉਹ ਸ਼ੋਰ ਨਹੀਂ ਮਚਾਉਂਦਾ। ਉਸ ਦੀ ਤਾਕਤ ਉਸ ਦੇ ਸੋਸ਼ਲ ਮੀਡੀਆ ਤੇ ਨਹੀਂ, ਉਸ ਦੇ ਬੈਂਕ ਬੈਲੈਂਸ, ਉਸ ਦੀ ਇਨਵੈਸਟਮੈਂਟ ਅਤੇ ਉਸ ਦੀ ਸੋਚ ਵਿੱਚ ਹੁੰਦੀ ਹੈ। ਹੁਣ ਤੁਸੀਂ ਦੱਸੋ, ਜ਼ਿਆਦਾ ਸਫਲ ਕੌਣ? ਉਹ ਜੋ ਸਾਰਾ ਪੈਸਾ ਮਹਿੰਗੀਆਂ ਚੀਜ਼ਾਂ ਵਿੱਚ ਲਾ ਕੇ ਸਿਰਫ ਲੋਕਾਂ ਨੂੰ ਦਿਖਾਉਂਦਾ ਫਿਰੇ, ਜਾਂ ਉਹ ਜੋ ਚੁੱਪਚਾਪ ਨਿਵੇਸ਼ ਕਰਦਾ ਹੋਇਆ ਆਪਣੀ ਅਤੇ ਆਪਣੀਆਂ ਪੀੜ੍ਹੀਆਂ ਦੀ ਜ਼ਿੰਦਗੀ ਸੁਰੱਖਿਅਤ ਕਰ ਜਾਂਦਾ? ਅੱਜ ਦੀ ਵੀਡੀਓ ਵਿੱਚ ਅਸੀਂ ਇਹੀ ਸਮਝਾਂਗੇ, ਪੈਸਾ ਲੁਕਾਉਣਾ ਸਿੱਖੋ, ਦਿਖਾਉਣਾ ਨਹੀਂ। ਇਸ ਦਾ ਅਸਲ ਰਾਜ਼ ਕੀ ਹੈ? ਇਹ ਗੱਲਾਂ ਕਿਵੇਂ ਤੁਹਾਡੀ ਪੈਸੇ ਪ੍ਰਤੀ ਸੋਚ ਨੂੰ ਪੂਰੀ ਤਰ੍ਹਾਂ ਬਦਲ ਦੇਣਗੀਆਂ? Punjabi Rooh ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਅੱਗੇ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਸਮਝੀਏ ਕਿ ਲੋਕ ਪੈਸਾ ਦਿਖਾਉਂਦੇ ਕਿਉਂ ਨੇ, ਲੁਕਾਉਂਦੇ ਕਿਉਂ ਨਹੀਂ। ਸਾਨੂੰ ਲੱਗਦਾ ਜਦ ਤੱਕ ਅਸੀਂ ਨਵੀਂ ਕਾਰ, ਮਹਿੰਗਾ ਫੋਨ, ਵੱਡਾ ਘਰ ਨਹੀਂ ਦਿਖਾਉਂਦੇ, ਲੋਕ ਸਾਨੂੰ ਸਫਲ ਨਹੀਂ ਮੰਨਣਗੇ। ਇਸੇ ਦਬਾਅ ਵਿੱਚ ਆ ਕੇ ਅਸੀਂ ਉਹ ਚੀਜ਼ਾਂ ਖਰੀਦ ਲੈਂਦੇ ਹਾਂ ਜਿਨ੍ਹਾਂ ਦੀ ਸਾਨੂੰ ਲੋੜ ਵੀ ਨਹੀਂ ਹੁੰਦੀ, ਸਿਰਫ ਉਹਨਾਂ ਨੂੰ ਪ੍ਰਭਾਵਿਤ ਕਰਨ ਲਈ ਜਿਨ੍ਹਾਂ ਲੋਕਾਂ ਨੂੰ ਸਾਡੀ ਕੋਈ ਪਰਵਾਹ ਹੀ ਨਹੀਂ। ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਮੱਸਿਆ ਕੀ ਹੈ? ਦਿਖਾਵਾ। ਅਤੇ ਦਿਖਾਵਾ ਵੀ ਉਹ ਲੋਕ ਕਰਦੇ ਨੇ ਜਿਹੜੇ ਅਕਸਰ ਕਰਜ਼ਿਆਂ ਦੇ ਜਾਲ ਵਿੱਚ ਫਸੇ ਹੋਏ ਹੁੰਦੇ ਨੇ, ਭਾਵ ਦੂਜਿਆਂ ਦੀ ਬਰਾਬਰੀ ਕਰਨ ਦੀ ਗਲਤ ਦੌੜ ਵਿੱਚ। ਲੋਕ ਅੱਜ ਦੇ ਝੂਠੇ ਪ੍ਰਭਾਵ ਲਈ ਆਪਣੇ ਭਵਿੱਖ ਦੀ ਕਮਾਈ ਦਿਖਾਵੇ ਵਿੱਚ ਖਤਮ ਕਰ ਦਿੰਦੇ ਨੇ। ਉਹ ਲਗਜ਼ਰੀ ਜ਼ਿੰਦਗੀ ਨਹੀਂ ਜੀ ਰਹੇ, ਉਹ ਸਿਰਫ ਉਸ ਦਾ ਡਰਾਮਾ ਕਰ ਰਹੇ ਹੁੰਦੇ ਨੇ। ਯਾਦ ਰੱਖੋ, ਮਹਿੰਗੀਆਂ ਚੀਜ਼ਾਂ ਖਰੀਦਣ ਨਾਲ ਤੁਹਾਡੀ ਨੈਟਵਰਥ ਵੱਧਦੀ ਨਹੀਂ, ਘਟਦੀ ਹੈ। ਪਰ ਸੋਸ਼ਲ ਮੀਡੀਆ ਦਾ ਨਸ਼ਾ ਐਸਾ ਹੈ ਕਿ ਦਿਖਾਵਾ ਕਰਕੇ ਤੁਹਾਨੂੰ ਲੱਗਦਾ ਕਿ ਤੁਸੀਂ ਸੱਚਮੁੱਚ ਅਮੀਰ ਹੋ ਗਏ ਹੋ, ਪਰ ਸੱਚ ਜਿੰਨਾ ਜ਼ਿਆਦਾ ਪੈਸਾ ਤੁਸੀਂ ਦਿਖਾਵੇ ਤੇ ਲਾਓਗੇ, ਓਨਾ ਹੀ ਘੱਟ ਪੈਸਾ ਤੁਹਾਡੇ ਕੋਲ ਅਸਲ ਅਮੀਰ ਬਣਨ ਲਈ ਬਚੇਗਾ। ਦਿਖਾਵਾ ਤੁਹਾਨੂੰ ਖੁਸ਼ੀ ਨਹੀਂ ਦਿੰਦਾ, ਉਹ ਸਿਰਫ ਤੁਹਾਨੂੰ ਹੋਰ ਕਰਜ਼ੇ, ਹੋਰ ਤਣਾਅ ਅਤੇ ਹੋਰ ਦਬਾਅ ਵੱਲ ਧੱਕਦਾ ਹੈ। ਹੁਣ ਗੱਲ ਕਰੀਏ ਉਸ ਇਨਸਾਨ ਦੀ ਜੋ ਸਾਰੀ ਦੁਨੀਆ ਨੂੰ ਸਿਖਾਉਂਦਾ ਹੈ ਅਸਲੀ ਅਮੀਰੀ ਕੀ ਹੁੰਦੀ ਹੈ ਅਤੇ ਉਸ ਨੂੰ ਕਿਵੇਂ ਲੁਕਾਇਆ ਜਾਂਦਾ ਹੈ। ਮੈਂ ਗੱਲ ਕਰਨ ਲੱਗਾ ਹਾਂ ਦੁਨੀਆ ਦੇ ਸਭ ਤੋਂ ਸਫਲ ਨਿਵੇਸ਼ਕ ਵਾਰਨ ਬਫਟ ਦੀ। ਉਹ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਵਿੱਚੋਂ ਇੱਕ ਹੈ, ਪਰ ਉਹਨਾਂ ਦੀ ਜ਼ਿੰਦਗੀ ਵੇਖੋ ਤਾਂ ਲੱਗੇਗਾ ਨਹੀਂ ਕਿ ਇਹ ਬੰਦਾ ਅਰਬਾਂ ਦਾ ਮਾਲਕ ਹੈ। ਉਹ ਅੱਜ ਵੀ ਉਸੇ ਛੋਟੇ ਪੁਰਾਣੇ ਘਰ ਵਿੱਚ ਰਹਿੰਦੇ ਨੇ ਜੋ ਉਹਨਾਂ ਨੇ ਉੱਨੀ ਸੌ ਅਠਵੰਜਾ ਵਿੱਚ ਸਿਰਫ ਇਕੱਤੀ ਹਜ਼ਾਰ ਪੰਜ ਸੌ ਡਾਲਰ ਦਾ ਖਰੀਦਿਆ ਸੀ। ਸੋਚੋ, ਇੱਕ ਬੰਦਾ ਜਿਸ ਕੋਲ ਅਰਬਾਂ ਦੀ ਦੌਲਤ ਹੈ, ਪਰ ਫਿਰ ਵੀ ਕਦੇ ਲਗਜ਼ਰੀ ਮਹੱਲ ਨਹੀਂ ਖਰੀਦਦਾ। ਉਹ ਸਾਦਾ ਭੋਜਨ ਖਾਂਦਾ, ਸਾਦੀ ਜ਼ਿੰਦਗੀ ਜਿਉਂਦਾ ਅਤੇ ਆਪਣਾ ਰੋਜ਼ਾਨਾ ਕੰਮ ਵੀ ਖੁਦ ਕਰਨਾ ਪਸੰਦ ਕਰਦਾ ਹੈ। ਉਸ ਦਾ ਕਹਿਣਾ ਹੈ, ਜੇ ਤੁਹਾਡੇ ਕੋਲ ਅਸਲੀ ਖੁਸ਼ੀ ਹੈ, ਚੰਗੇ ਦੋਸਤ ਹਨ, ਤਾਂ ਤੁਹਾਨੂੰ ਆਪਣੇ ਆਪ ਨੂੰ ਮਹਿੰਗੀਆਂ ਚੀਜ਼ਾਂ ਨਾਲ ਅਮੀਰ ਸਾਬਤ ਕਰਨ ਦੀ ਲੋੜ ਨਹੀਂ। ਵਾਰਨ ਬਫਟ ਦੀ ਸੋਚ ਬਹੁਤ ਸਿੱਧੀ ਤੇ ਸਾਫ਼ ਹੈ। ਜੇ ਤੁਸੀਂ ਉਹ ਚੀਜ਼ਾਂ ਖਰੀਦਦੇ ਹੋ ਜਿਨ੍ਹਾਂ ਦੀ ਤੁਹਾਨੂੰ ਲੋੜ ਨਹੀਂ, ਤਾਂ ਇੱਕ ਦਿਨ ਤੁਹਾਨੂੰ ਉਹ ਚੀਜ਼ਾਂ ਵੇਚਣੀਆਂ ਪੈਣਗੀਆਂ ਜਿਨ੍ਹਾਂ ਦੀ ਤੁਹਾਨੂੰ ਲੋੜ ਹੁੰਦੀ ਹੈ। ਉਹ ਕਦੇ ਵੀ ਆਪਣੇ ਪੈਸੇ ਮਹਿੰਗੀਆਂ ਕਾਰਾਂ, ਜੈਟ ਜਾਂ ਬੇਸਮਝ ਲਗਜ਼ਰੀ ਵਿੱਚ ਨਹੀਂ ਵਰਤਦੇ। ਉਹ ਆਪਣੀ ਦੌਲਤ ਕੰਪਨੀਆਂ ਦੇ ਸ਼ੇਅਰਾਂ ਵਿੱਚ ਨਿਵੇਸ਼ ਕਰਦੇ ਹਨ ਜੋ ਉਹਨਾਂ ਨੂੰ ਬਿਨਾਂ ਦਿਖਾਵੇ ਦੇ ਹੋਰ ਪੈਸਾ ਬਣਾ ਕੇ ਦਿੰਦੇ ਨੇ। ਇਸ ਦਾ ਨਾਮ ਹੈ ਪੈਸਾ ਲੁਕਾਉਣਾ। ਕਿਉਂ? ਕਿਉਂਕਿ ਉਹਨਾਂ ਨੂੰ ਕਿਸੇ ਨੂੰ ਕੁਝ ਸਾਬਤ ਕਰਨ ਦੀ ਲੋੜ ਨਹੀਂ। ਉਸ ਦੀ ਤਾਕਤ ਉਸ ਦੇ ਬੈਂਕ ਵਿੱਚ ਹੈ, ਇੰਸਟਾਗ੍ਰਾਮ ਤੇ ਨਹੀਂ। ਸਮਝੋ, ਅਸਲੀ ਅਮੀਰੀ ਦਿਖਾਵੇ ਵਿੱਚ ਨਹੀਂ, ਸਾਦਗੀ ਅਤੇ ਗੁਪਤ ਨਿਵੇਸ਼ਾਂ ਵਿੱਚ ਹੁੰਦੀ ਹੈ। ਜਦੋਂ ਤੁਸੀਂ ਦਿਖਾਵਾ ਛੱਡ ਦਿੰਦੇ ਹੋ, ਤਾਂ ਤੁਹਾਡੀ ਦੌਲਤ ਚੁੱਪਚਾਪ ਤੇਜ਼ੀ ਨਾਲ ਅੱਗੇ ਵਧਣ ਲੱਗਦੀ ਹੈ। ਹੁਣ ਗੱਲ ਕਰਦੇ ਹਾਂ ਪੈਸਾ ਲੁਕਾਉਣਾ ਕਿਵੇਂ। ਇਹ ਕੋਈ ਜਾਦੂ ਨਹੀਂ, ਇਹ ਤਾਂ ਸਿਰਫ ਕੁਝ ਸਹੀ ਵਿੱਤੀ ਆਦਤਾਂ ਹਨ ਅਤੇ ਇਹਨਾਂ ਵਿੱਚੋਂ ਤਿੰਨ ਨਿਯਮ ਤੁਹਾਡੀ ਜ਼ਿੰਦਗੀ ਬਦਲ ਸਕਦੇ ਹਨ। ਨਿਯਮ ਨੰਬਰ ਇੱਕ, ਜ਼ਰੂਰਤ ਅਤੇ ਚਾਹਤ ਵਿੱਚ ਫਰਕ ਕਰੋ। ਕੁਝ ਲੋਕ ਆਪਣੀ ਸਾਰੀ ਕਮਾਈ ਚਾਹਤਾਂ ਤੇ ਖਤਮ ਕਰ ਦਿੰਦੇ ਨੇ, ਸਿਰਫ ਦਿਖਾਵੇ ਲਈ, ਸਿਰਫ ਲਾਈਕਾਂ ਲਈ। ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਆਪਣੇ ਆਪ ਨੂੰ ਇੱਕ ਸਵਾਲ ਪੁੱਛੋ, ਕੀ ਇਹ ਮੇਰੀ ਜ਼ਿੰਦਗੀ ਨੂੰ ਸੱਚਮੁੱਚ ਬਿਹਤਰ ਬਣਾਏਗੀ?
ਜਾਂ ਸਿਰਫ ਕੁਝ ਦਿਨ ਲਈ ਖੁਸ਼ੀ ਦਾ ਭਰਮ ਦੇਵੇਗੀ? ਜੇ ਚੀਜ਼ ਸਿਰਫ ਦਿਖਾਵੇ ਲਈ ਹੈ, ਉਹ ਪੈਸਾ ਬਚਾਓ ਤੇ ਨਿਵੇਸ਼ ਕਰੋ। ਇਹੀ ਅਮੀਰ ਲੋਕਾਂ ਦੀ ਸੋਚ ਹੁੰਦੀ ਹੈ। ਅਸਲੀ ਅਮੀਰ ਪਹਿਲਾਂ ਨਿਵੇਸ਼ ਕਰਦੇ ਨੇ, ਫਿਰ ਬਚੇ ਹੋਏ ਪੈਸੇ ਨਾਲ ਖਰਚ। ਨਿਯਮ ਨੰਬਰ ਦੋ, ਕਰਜ਼ਾ ਨਹੀਂ, ਐਸੈਟ ਬਣਾਓ। ਦੂਜਾ ਨਿਯਮ ਕਹਿੰਦਾ ਹੈ, ਉਹ ਚੀਜ਼ਾਂ ਖਰੀਦੋ ਜੋ ਤੁਹਾਡੇ ਲਈ ਪੈਸਾ ਪੈਦਾ ਕਰਨ। ਇਹਨਾਂ ਨੂੰ ਐਸੈਟ ਕਿਹਾ ਜਾਂਦਾ ਹੈ। ਲਗਜ਼ਰੀ ਕਾਰ, ਉਸ ਦੀ ਕੀਮਤ ਤਾਂ ਹਰ ਸਾਲ ਘਟਦੀ ਹੈ, ਉਹ ਖਰਚਾ ਹੈ, ਐਸੈਟ ਨਹੀਂ। ਪਰ ਨਿਵੇਸ਼, ਜਾਇਦਾਦ, ਸ਼ੇਅਰ, ਕਾਰੋਬਾਰ, ਇਹਨਾਂ ਦੀ ਕੀਮਤ ਰੋਜ਼ਾਨਾ ਵੱਧਦੀ ਹੈ। ਇਹ ਪੈਸਾ ਬਣਾਉਂਦੇ ਨੇ। ਇਹੀ ਹੁੰਦਾ ਹੈ ਅਸਲੀ ਅਮੀਰ ਬਣਨਾ। ਜਦੋਂ ਤੁਸੀਂ ਕੋਈ ਅਜਿਹੀ ਜਾਇਦਾਦ, ਮਿਊਚੁਅਲ ਫੰਡ ਜਾਂ ਨਿਵੇਸ਼ ਚੁਣਦੇ ਹੋ ਜਿਸ ਦੀ ਕੀਮਤ ਸਮੇਂ ਨਾਲ ਵੱਧਦੀ ਹੈ, ਉਹ ਹੀ ਤੁਹਾਡਾ ਐਸੈਟ ਹੁੰਦਾ ਹੈ। ਇਹ ਹੈ ਖਾਮੋਸ਼ ਅਮੀਰੀ ਦਾ ਰਾਜ਼। ਆਪਣੀ ਮਿਹਨਤ ਦੀ ਕਮਾਈ ਨੂੰ ਵਧਣ ਦਾ ਮੌਕਾ ਦਿਓ। ਦਿਖਾਵੇ ਤੇ ਪੈਸਾ ਖਤਮ ਕਰਨ ਦੀ ਬਜਾਏ ਉੱਥੇ ਲਾਓ ਜਿੱਥੇ ਚੁੱਪਚਾਪ ਪੈਸਾ ਤੁਹਾਡੇ ਲਈ ਕੰਮ ਕਰੇ। ਨਿਯਮ ਨੰਬਰ ਤਿੰਨ, ਆਪਣੀ ਕਮਾਈ ਨੂੰ ਗੁਪਤ ਰੱਖੋ। ਇਹ ਤੀਜਾ ਨਿਯਮ ਸਭ ਤੋਂ ਜ਼ਰੂਰੀ ਹੈ, ਸੀਕ੍ਰੇਸੀ। ਤੁਹਾਡੀ ਤਨਖਾਹ, ਤੁਹਾਡੀ ਬਚਤ, ਤੁਹਾਡੀਆਂ ਇਨਵੈਸਟਮੈਂਟਾਂ, ਇਹ ਕਿਸੇ ਨੂੰ ਦੱਸਣ ਵਾਲੀਆਂ ਗੱਲਾਂ ਨਹੀਂ। ਜਿਵੇਂ ਹੀ ਲੋਕਾਂ ਨੂੰ ਤੁਹਾਡੇ ਪੈਸੇ ਦਾ ਪਤਾ ਲੱਗਦਾ ਹੈ, ਦੋ ਮੁਸ਼ਕਲਾਂ ਖੁਦ ਚੱਲ ਕੇ ਆ ਜਾਂਦੀਆਂ ਨੇ। ਬੇਲੋੜੇ ਖਰਚ ਤੁਹਾਨੂੰ ਦਿਖਾਵੇ ਲਈ ਮਜਬੂਰ ਕਰਦਾ ਹੈ। ਬੇਲੋੜੀਆਂ ਮੰਗਾਂ, ਕੋਈ ਪੈਸਾ ਮੰਗੇਗਾ, ਕੋਈ ਉਧਾਰ, ਕੋਈ ਮਦਦ। ਇਸ ਲਈ ਯਾਦ ਰੱਖੋ, ਸ਼ੋਰ ਹਮੇਸ਼ਾ ਸ਼ੋਰ ਹਮੇਸ਼ਾ ਖਾਲੀ ਭਾਂਡੇ ਪਾਉਂਦੇ ਨੇ। ਜਦੋਂ ਤੁਸੀਂ ਚੁੱਪਚਾਪ ਮਿਹਨਤ ਕਰਦੇ ਰਹੋਗੇ, ਇੱਕ ਦਿਨ ਤੁਹਾਡੀ ਦੌਲਤ ਬਿਨਾਂ ਕੁਝ ਕਹੇ ਆਪ ਬਿਆਨ ਕਰੇਗੀ। ਅੱਜ ਅਸੀਂ ਇਹ ਗੱਲ ਬੜੀ ਸਾਫ਼ ਸਮਝੀ, ਅਸਲ ਅਮੀਰੀ ਸੋਸ਼ਲ ਮੀਡੀਆ ਤੇ ਨਹੀਂ, ਤੁਹਾਡੇ ਬੈਂਕ ਅਕਾਊਂਟ ਅਤੇ ਤੁਹਾਡੇ ਨਿਵੇਸ਼ਾਂ ਵਿੱਚ ਲੁਕੀ ਹੁੰਦੀ ਹੈ। ਸਫਲਤਾ ਦਾ ਮਤਲਬ ਇਹ ਨਹੀਂ ਕਿ ਤੁਹਾਡੇ ਕੋਲ ਲਗਜ਼ਰੀ ਚੀਜ਼ ਖਰੀਦਣ ਦੀ ਤਾਕਤ ਹੈ। ਸਫਲਤਾ ਇਹ ਹੈ ਕਿ ਤੁਸੀਂ ਉਸ ਤਾਕਤ ਨੂੰ ਵਰਤਣ ਤੋਂ ਪਹਿਲਾਂ ਦਿਮਾਗ ਵਰਤਦੇ ਹੋ। ਅਸਲੀ ਤਾਕਤ ਨੈਟਵਰਥ ਵਿੱਚ ਹੁੰਦੀ ਹੈ, ਸੈਲਫੀਆਂ ਵਿੱਚ ਨਹੀਂ। ਹੁਣ ਸਮਾਂ ਹੈ ਸ਼ੋਰ ਨਾਲ ਨਹੀਂ, ਸ਼ਾਂਤੀ ਨਾਲ ਅਮੀਰ ਬਣਨ ਦਾ। ਆਪਣੀ ਕਾਰ ਤੋਂ ਪਹਿਲਾਂ ਆਪਣੇ ਬੈਂਕ ਬੈਲੈਂਸ ਨੂੰ ਅਪਡੇਟ ਕਰੋ। ਅੱਜ ਤੋਂ ਇੱਕ ਫੈਸਲਾ ਲਓ, ਕਿਸੇ ਨੂੰ ਦਿਖਾਉਣ ਲਈ ਇੱਕ ਵੀ ਫਾਲਤੂ ਖਰਚਾ ਨਹੀਂ ਕਰਨਾ। ਦਿਖਾਵਾ ਛੱਡੋ, ਨਿਵੇਸ਼ ਕਰਨਾ ਸ਼ੁਰੂ ਕਰੋ ਅਤੇ ਆਪਣੀ ਦੌਲਤ ਨੂੰ ਚੁੱਪਚਾਪ ਵਧਣ ਦਿਓ।
ਹੁਣ ਤੁਹਾਡੀ ਵਾਰੀ, ਕਮੈਂਟ ਕਰਕੇ ਦੱਸੋ ਤੁਸੀਂ ਅੱਜ ਕਿਹੜਾ ਨਿਯਮ ਸਿੱਖਿਆ ਅਤੇ ਸਭ ਤੋਂ ਪਹਿਲਾਂ ਕਿਹੜਾ ਫਾਲਤੂ ਖਰਚਾ ਛੱਡ ਰਹੇ ਹੋ। ਤੁਹਾਡਾ ਇੱਕ ਕਮੈਂਟ ਕਿਸੇ ਹੋਰ ਲਈ ਪ੍ਰੇਰਨਾ ਬਣ ਸਕਦਾ ਹੈ। ਜੇ ਇਹ ਵੀਡੀਓ ਜਾਂ ਜਾਣਕਾਰੀ ਤੁਹਾਡੇ ਲਈ ਕੀਮਤੀ ਸੀ, ਇਸ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਜ਼ਰੂਰ ਸ਼ੇਅਰ ਕਰੋ। ਅਜਿਹੀਆਂ ਹੋਰ ਜ਼ਰੂਰੀ ਵਿੱਤੀ ਗੱਲਾਂ ਜਾਣਨ ਲਈ ਸਾਡੇ ਚੈਨਲ Punjabi Rooh ਨੂੰ Subscribe ਕਰੋ, ਤਾਂ ਜੋ ਤੁਹਾਡੀ ਅਮੀਰੀ ਵੱਲ ਵੱਧਦੀ ਹਰ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦੋਂ ਤੱਕ ਚੁੱਪਚਾਪ ਮਿਹਨਤ ਕਰੋ, ਖਾਮੋਸ਼ੀ ਨਾਲ ਅਮੀਰ ਬਣੋ। ਧੰਨਵਾਦ।